ਅੱਜ ਜਿਹੜੀ ਅਸੀਂ ਇਹ ਜਿਹੜੀ ਵੀਡੀਓ ਬਾਈਟ ਦੇ ਰਿਹਾ ਇਹ ਸਾਡੇ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਸ਼ਿਵ ਸੈਨਿਕਾਂ ਦਾ ਜਿਹੜਾ ਹੈਗਾ ਟਕਰਾਓ ਜਿਹੜਾ ਇਹ ਅੰਕ ਸੰਗ ਜਥੇਬੰਦੀਆਂ ਦੇ ਨਾਲ ਹੋ ਰਿਹਾ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਨਸੀਡੈਂਸ ਜਿਹੜਾ ਹੈਗਾ ਪੁਰਾਣਾ ਹੈਗਾ ਜਿਹਨੂੰ ਹੁਣ ਤੋੜ-ਮੋੜ ਕੇ ਜਿਹੜਾ ਹੈਗਾ ਵੀਡੀਓ ਨੂੰ ਜਿਹੜਾ ਹੈਗਾ ਵਾ ਕੁਝ ਸੋਸ਼ਲ ਮੀਡੀਆ ਤੇ ਚੈਨਲਸ ਤੇ ਚਲਾਇਆ ਜਾ ਰਿਹਾ ਹੈਗਾ ਇਹ ਆਲਰੇਡੀ ਇਨਸੀਡੈਂਸ ਜਿਹੜਾ ਹੈਗਾ 26/24 ਦਾ ਸੀਗਾ ਮਾਰਨਿੰਗ ਦਾ ਕਚੇਰੀ ਦੇ ਵਿੱਚ ਹੋਇਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਐਫ ਆਈ ਆਰ 67 26 ਤਰੀਕ ਨੂੰ ਜਿਹੜੀ ਸੀਗੀ ਦਰਜ ਕਰਕੇ ਦਰਜ ਕੀਤੀ ਸੀ ਅੰਡਰ ਸੈਕਸ਼ਨ 353 16018186341 ਤੇ ਨਾਲ 148 148 ਤੋਂ 149 ਆਈਪੀਸੀ ਤਹਿਤ ਜਿਹੜੀ ਹੈਗੀ ਆ ਆਲਰੇਡੀ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਆ ਦੋਵਾਂ ਪਾਰਟੀਆਂ ਦੇ ਖਾਤ ਜਿਹੜੀ ਹੈ ਥਾਣਾ ਸਿਵਲ ਆਈ ਦੇ ਵਿੱਚ ਦਰਜ ਹੈਗੀ ਆ ਔਰ ਜਿਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਵੀ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈਗੀ ਆ ਦੇ ਤਫਾ ਨੂੰ ਤੋੜਿਆ ਮਲੋੜਿਆ ਜਾ ਰਿਹਾ ਹੈਗਾ ਔਰ ਇਸ ऑलरेडी ਜਿਹੜੀ ਹੈਗੀ ਆ ਵੀ 26 ਤਰੀਕ ਦੀ ਘਟਨਾ ਹੈ ਜਿਸ ਸਬੰਧ ਦੇ ਵਿੱਚ 26 ਤਰੀਕ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਕੇ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜੀ ਹੈਈ ਹੈ ਇਨਵੈਸਟੀਗੇਸ਼ਨ ਕੀਤੀ ਹੈ थैंक यू